ਸਾਡੀ ਸੰਪਰਦਾਇ ਦੇ ਗੁਰੂ ਸ਼੍ਰੀ ਮਾਨ ਸਤਿਕਾਰਯੋਗ ਸੰਤ ਬਾਬਾ ਬਲਜਿੰਦਰ ਸਿੰਘ ਰਾੜਾ ਸਾਹਿਬ, ਜਿਹੜੇ ਇੱਕੀ ਤਰੀਕ ਤੋਂ ਲੈ ਕੇ ਲਗਾਤਾਰ ਦੀਵਾਨਾਂ ਵਿੱਚ ਹਾਜ਼ਰੀ ਭਰ ਰਹੇ ਸੀ, ਕੱਲ੍ਹ ਦਿਨ ਦਾ ਦੀਵਾਨ ਵੀ ਉਹਨਾਂ ਨੇ ਡੇਢ ਪੌਣੇ ਦੋ ਘੰਟੇ ਹਾਜ਼ਰੀ ਭਰੀ, ਰਾਤ ਦੇ ਦੀਵਾਨ ਵਿੱਚ ਫੇਰ ਹਾਜ਼ਰੀ ਭਰੀ। ਸਾਢੇ ਕੁ ਦਸ ਵਜੇ ਦੇ ਕਰੀਬ ਸਮਾਪਤੀ ਹੋਈ ਹੈ ਔਰ ਗਿਆਰਾਂ ਸਵਾ ਗਿਆਰਾਂ ਵਜੇ ਤੱਕ ਉਹ ਸਾਰੇ ਸੇਵਾਦਾਰਾਂ ਨੂੰ ਮਿਲ ਕੇ ਕਿਸੇ ਨੂੰ ਦੁੱਧ, ਕਿਸੇ ਨੂੰ ਚਾਹ, ਕਿਸੇ ਨੂੰ ਪ੍ਰਸ਼ਾਦ, ਸਵਾ ਕੁ ਗਿਆਰਾਂ, ਸਾਢੇ ਗਿਆਰਾਂ ਵਜੇ ਸਾਰੇ ਸੇਵਾਦਾਰ ਉੱਥੋਂ ਵਾਪਸ ਆਏ। ਨੀਅਰ ਅਬਾਊਟ ਕਹਿ ਲਓ ਕਿ ਇੱਕ ਵੱਜਣ ਤੋਂ ਕੁਛ ਮਿੰਟ ਪਹਿਲਾਂ ਬਾਬਾ ਜੀ ਨੇ ਆਪਣੇ ਨਿੱਜੀ ਸੇਵਾਦਾਰ ਭਾਈ ਪਰਮਜੀਤ ਸਿੰਘ ਨੂੰ ਫੋਨ ਕੀਤਾ ਕਿ ਪਰਮਜੀਤ ਸਾਡੇ ਕੋਲੇ ਆ। ਕੁੰਡੀ ਖੋਲ੍ਹੀ। ਜਦੋਂ ਪਰਮਜੀਤ ਪਹੁੰਚਿਆ ਤਾਂ ਉਸ ਟਾਈਮ ਉਹ ਬੈਠੇ ਵਾਹਿਗੁਰੂ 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 ਦਾ ਜਾਪ ਕਰ ਰਹੇ ਸੀ। ਉਹਨੇ ਜਾ ਕੇ ਨਮਸਕਾਰ ਕੀਤੀ, ਮੇਰਾ ਕੀ ਹੁਕਮ ਹੈ? ਕਹਿੰਦੇ ਸਾਡਾ ਸਰੀਰ ਢਿੱਲਾ, ਸਾਨੂੰ ਸਾਹ ਥੋੜ੍ਹਾ ਜਿਹਾ ਖਿੱਚਵਾਂ ਆ ਰਿਹਾ। ਇਹ ਬਚਨ ਕੀਤਾ। ਇੱਕ ਤਾਂ ਬਾਬੇ ਨੂੰ ਬੁਲਾ, ਇੱਕ ਜਗਜੀਤ ਸਿੰਘ ਨੂੰ ਬੁਲਾ, ਸਾਡੇ ਟਰਸਟੀ ਨੇ ਸਾਥ ਜਗਜੀਤ ਸਿੰਘ ਜੈਪੁਰ ਤੋਂ ਗਿੱਲ ਸਾਹਿਬ, ਇੱਕ ਕਹਿੰਦਾ ਕੋਈ ਸੇਵਾਦਾਰ ਬੁਲਾ ਲੈ ਵੀ ਸਾਡਾ ਸਰੀਰ ਥੋੜ੍ਹਾ ਢਿੱਲਾ। ਉਹਨਾਂ ਨੇ ਜਦੇ ਗੱਡੀ ਕਢਾ ਲਈ, ਸੇਵਾਦਾਰ ਬੁਲਾ ਲਏ। ਲਗਭਗ ਇੱਕ ਵਜੇ ਬਾਬਾ ਜੀ ਬਾਹਰ ਆਪ ਅੰਦਰੋਂ ਬਸਤਰ ਪਾ ਕੇ, ਜੋੜਾ ਪਾ ਕੇ, ਬੋਲੇ ਨਹੀਂ, ਜਿਵੇਂ ਅੰਦਰ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਸੀਗੇ ਉਸੇ ਤਰ੍ਹਾਂ ਜਾਪ ਕਰਦੇ ਇੱਕ ਵਾਰੀ ਆਪਣੇ ਕਮਰੇ ਚੋਂ ਬਾਹਰ ਆਏ। ਆ ਕੇ ਗੱਡੀ ਦੀ ਤਾਕੀ ਸੇਵਾਦਾਰ ਨੇ ਖੋਲ੍ਹੀ ਤੇ ਜਾਪ ਕਰਦੇ ਉਵੇਂ ਗੱਡੀ 'ਚ ਪਏ। ਸੇਵਾਦਾਰ ਨੇ ਪੁੱਛਿਆ, ਮਹਾਰਾਜ ਵੀ ਆਪਾਂ ਕਿੱਥੇ ਚੱਲਣਾ? ਕਹਿੰਦੇ ਜਿੱਥੇ ਤੁਹਾਡਾ ਜੀਅ ਕਰਦਾ ਉੱਥੇ ਲੈ ਚੱਲੋ। ਚਲੋ ਸਲਾਹ ਕੀਤੀ ਵੀ ਆਪਾਂ ਫੋਰਟਿਸ ਦੇ ਵਿੱਚ ਚੱਲਦੇ ਹਾਂ। ਇੱਥੋਂ ਗੱਡੀ ਕੁਦਰਤੀ ਗੱਲ ਆ, ਬੰਦਾ ਸਪੀਡ ਨਾਲ ਜਾਂਦਾ ਤੇ ਸਾਹਨੇਵਾਲ ਦਾ ਜਦੋਂ ਆਪਾਂ ਪੁਲ ਦਾ ਪੁਲ ਉਤਰਦੇ ਹਾਂ ਕੁਹਾੜੇ ਵੱਲ, ਉਦੋਂ ਥੋੜ੍ਹੀ ਜਿਹੀ ਹੋਰ ਅੱਗੇ ਤੱਕ ਕਿਲੋਮੀਟਰ ਕਹਿ ਲਓ ਕਿ ਉਹ ਉਸੇ ਤਰ੍ਹਾਂ ਸੀਟ ਤੇ ਬੈਠੇ ਜਾਪ ਕਰਦੇ ਗਏ ਨੇ, ਜਿਸ ਤਰ੍ਹਾਂ ਪੌਣੇ ਇੱਕ ਵਜੇ ਕਰਦੇ ਸੀ ਜਾਂ ਗੱਡੀ 'ਚ ਬੈਠੇ ਕਰਦੇ ਗਏ ਨੇ ਜਾਂ ਆਉਂਦੇ ਸੀਗੇ। ਸਾਹਨੇਵਾਲ ਤੋਂ ਡੇਢ ਦੋ ਡੇਢ ਕਿਲੋਮੀਟਰ ਅੱਗੇ ਜਾ ਕੇ ਪੁਲ ਤੋਂ ਕਹਿ ਲਓ ਕਿ ਇੱਕ ਲੱਖ ਤੋਂ ਚੁੱਪ। ਸੇਵਾਦਾਰਾਂ ਨੇ ਹਿਲਾਉਣ ਦੀ ਕੋਸ਼ਿਸ਼, ਉਸ ਤੋਂ ਬਾਅਦ ਗੱਡੀ ਥੋੜ੍ਹੀ ਖਿੱਚ ਕੇ ਉਹ ਓਟੀ 'ਚ ਲੈ ਗਏ ਤੇ ਡਾਕਟਰਾਂ ਦਾ ਜਵਾਬ ਸੀ ਕੋਈ ਚੈੱਕ ਕਰਨ ਤੋਂ ਬਾਅਦ ਕਿ ਭਾਣਾ ਵਾਪਰ ਚੁੱਕਿਆ।
ਉਹਨਾਂ ਦੇ ਜਾਣ ਦਾ ਸਾਡੀ ਸੰਸਥਾ ਨੂੰ, ਸਾਡੀ ਸੰਪਰਦਾ ਨੂੰ ਇਹ ਤਾਂ ਉਹ ਘਾਟਾ ਹੈ ਜਿਹੜਾ ਕਦੇ ਪੂਰਾ ਹੋ ਹੀ ਨਹੀਂ ਸਕਦਾ। ਪਰ ਲੇਕਿਨ ਜੋ ਉਹਨਾਂ ਨੇ ਸਿੱਖ ਜਗਤ ਵਾਸਤੇ, ਸਮਾਜ ਵਾਸਤੇ ਔਰ ਸਿੱਖੀ ਵਾਸਤੇ ਜੋ ਘਾਲਣਾ ਉਹਨਾਂ ਨੇ ਤੀਹ ਸਾਲ ਲਗਾਤਾਰ ਘਾਲੀ, ਉਹਦਾ ਕੋਈ ਮੈਂ ਸਮਝਦਾ ਵੀ ਸਮੁੱਚਾ ਸਿੱਖ ਜਗਤ ਵੀ ਦੇਣ ਨਹੀਂ ਦੇ ਸਕਦਾ, ਕਿਉਂਕਿ ਲਗਾਤਾਰ ਪੰਥਕ ਕਾਰਜਾਂ ਵਾਸਤੇ ਅਖੀਰਲੇ ਸਵਾਸਾਂ ਤੱਕ ਉਹ ਲੱਗੇ ਰਹੇ। ਕੱਲ੍ਹ ਵੀ ਇਹਨਾਂ ਕਾਰਜਾਂ ਵਿੱਚ ਲੱਗੇ ਰਹੇ, ਦੀਵਾਨ ਵੀ ਸਜਾਉਂਦੇ ਰਹੇ, ਸੰਗਤ ਨੂੰ ਮਿਲਦੇ ਰਹੇ। ਪਹਿਲਾਂ ਉਹਨਾਂ ਨੂੰ ਕਦੇ ਕੋਈ ਬਿਮਾਰੀ, ਕਿਉਂਕਿ ਖਾਣ ਪਾਣ ਦਾ ਬਹੁਤ ਜ਼ਿਆਦਾ ਮਤਲਬ ਇੱਕ ਸਿਸਟਮ ਫਿੱਟ ਸੀਗਾ, ਇੱਕ ਰੰਚਕ ਮਾਤਰ ਵੀ ਚੀਜ਼ ਕੋਈ ਫਾਲਤੂ ਨਹੀਂ ਸੀ ਛਕਦੇ ਇਸ ਤਰ੍ਹਾਂ। ਰਾਤੀ ਵੀ ਨਿੰਬੂ ਪਾਣੀ ਪੀਤਾ ਪੌਣੇ ਇੱਕ ਵਜੇ। ਸੋ ਉਹਨਾਂ ਦਾ ਚਲੇ ਜਾਣਾ ਸਾਰੀ ਸੰਗਤ ਲਈ, ਸਾਰੀ ਸੰਸਥਾ ਲਈ, ਸਾਡੇ ਸਥਾਨ ਲਈ ਬਹੁਤ ਵੱਡਾ ਘਾਟਾ ਜਿਹੜਾ ਕਦੇ ਵੀ ਪੂਰਾ ਨਹੀਂ ਹੋ ਸਕਦਾ। ਉਹਨਾਂ ਦੇ ਜਾਣ ਦਾ ਦੁੱਖ ਅਸੀਂ ਕਦੇ ਵੀ ਨਹੀਂ ਭੁਲਾ ਸਕਦੇ, ਕਿਉਂਕਿ ਸਾਨੂੰ ਅੱਜ ਸਮਝ ਨਹੀਂ ਆਉਂਦਾ ਕਿ ਅਸੀਂ ਉਹਨਾਂ ਦਾ ਬਦਲਵਾਂ ਰੂਪ ਕਿਹਦੇ ਵਿੱਚੋਂ ਦੇਖੀਏ ਜਾਂ ਅਸੀਂ ਕੀ ਕਰੀਏ। ਇਹ ਇਹ ਬਿਲਕੁਲ ਸੱਚ। ਅਗਲੀ ਬੇਨਤੀ, ਉਹਨਾਂ ਦਾ ਫੁਰਨਾ ਸੀ ਕਿ ਪੰਜਾਹ ਸਾਲਾ ਸਮਾਗਮ ਮਹਾਰਾਜ ਆਇਆ, ਆਪਾਂ ਪੂਰੀ ਚੜ੍ਹਦੀ ਕਲਾ ਚ ਮਨਾਉਣਾ। ਉਹ ਸਵੇਰੇ ਮੀਟਿੰਗ ਹੋਈ ਟਰਸਟੀਆਂ ਦੀ, ਪਹਿਲਾਂ ਸਮਾਗਮ ਦਾ ਫੈਸਲਾ ਕੀਤਾ। ਹੁਣੀ ਥੋੜ੍ਹਾ ਸਮਾਂ ਪਹਿਲਾਂ ਸਾਡੇ ਸਾਰੇ ਟਰਸਟੀ ਦੇ ਪ੍ਰਬੰਧਕਾਂ ਨੇ ਬੈਠ ਕੇ ਉਹਨਾਂ ਦੇ ਉਸੇ ਕਮਰੇ 'ਚ ਮੀਟਿੰਗ ਕਰਕੇ ਜੋ ਡਿਸੀਜਨ ਲਿੱਤਾ ਹੈ, ਸਾਡੀ ਸੰਪਰਦਾ ਦੇ ਵਿੱਚ ਹੁਣ ਤੱਕ ਇਹ ਪਰੰਪਰਾ ਚੱਲੀ ਆ ਰਹੀ ਸੀ। ਸੰਤ ਬਾਬਾ ਆਇਆ ਸਿੰਘ ਮਹਾਰਾਜ ਦੇ ਵੇਲੇ ਤੋਂ ਲੈ ਕੇ ਸੰਤ ਬਾਬਾ ਕਰਮ ਸਿੰਘ ਮਹਾਰਾਜ ਹੋਤੀ ਵਰਦਾਨ ਦੇ ਵੇਲੇ ਤੋਂ ਲੈ ਕੇ ਕਿ ਸਾਡੀ ਸੰਪਰਦਾ ਦੇ ਵਿੱਚ ਜਿਹੜੇ ਮੁਖੀ ਮਹਾਂਪੁਰਖ ਹੋਏ ਨੇ, ਉਹਨਾਂ ਦਾ ਜਲ ਪ੍ਰਵਾਹ ਕੀਤਾ ਜਾਂਦਾ ਸੀ। ਜਿਵੇਂ ਵੱਡੇ ਸੰਤ ਜੀ ਮਹਾਰਾਜ ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਦਾ ਸੱਚਖੰਡ ਗਏ ਤਾਂ ਉਹਨਾਂ ਦਾ ਪਵਿੱਤਰ ਸਰੀਰ ਜਲ ਪ੍ਰਵਾਹ ਕੀਤਾ ਗਿਆ। ਛੋਟੇ ਸੰਤ ਜੀ ਮਹਾਰਾਜ ਸੱਚਖੰਡ ਗਏ, ਸੰਤ ਬਾਬਾ ਕ੍ਰਿਸ਼ਨ ਸਿੰਘ ਮਹਾਰਾਜ ਜੀ, ਉਹਨਾਂ ਦਾ ਸਰੀਰ ਵੀ ਜਲ ਪ੍ਰਵਾਹ ਕੀਤਾ। ਫਿਰ ਉਹਨਾਂ ਤੋਂ ਬਾਅਦ ਦੋ ਹਜ਼ਾਰ ਚੌਦਾਂ ਦੇ ਵਿੱਚ ਸੰਤ ਬਾਬਾ ਤੇਜਾ ਸਿੰਘ ਮਹਾਰਾਜ ਜੀ ਸੱਚਖੰਡ ਗਏ, ਉਹਨਾਂ ਦਾ ਸਰੀਰ ਵੀ ਜਲ ਪ੍ਰਵਾਹ ਕੀਤਾ ਗਿਆ। ਲੇਕਿਨ ਉਸ ਤੋਂ ਬਾਅਦ ਬਾਬਾ ਜੀ ਨੇ ਇੱਕ ਵਾਰੀ ਨਹੀਂ, ਕਈ ਵਾਰੀ ਇਹ ਫੁਰਨਾ ਜ਼ਾਹਰ ਕੀਤਾ ਕਿ ਭਾਈ ਇਹ ਪਰੰਪਰਾ ਆਪਾਂ ਨੂੰ ਬੰਦ ਕਰਨੀ। ਐਨ ਸਪਸ਼ਟ ਰੂਪ 'ਚ ਉਹ ਕਹਿੰਦੇ ਰਹੇ ਵੀ ਇਹ ਪਰੰਪਰਾ ਇੱਕ ਨਾ ਇੱਕ ਦਿਨ ਆਪਾਂ ਨੂੰ ਬੰਦ ਕਰਨੀ ਪਊਗੀ। ਵੀ ਹੁਣ ਜਣਾ ਖਣਾ ਹੀ ਮਤਲਬ ਜਦ ਕੋਈ ਗੱਲ ਹੁੰਦੀ ਹੈ ਤਾਂ ਸਤਲੁਜ ਦਰਿਆ ਤੇ ਨੂੰ ਚੱਲ ਪੈਂਦੇ ਨੇ ਵੀ ਆਪਾਂ ਨੇ ਬੰਦ ਕਰਨੀ। ਸੋ ਅੱਜ ਦੀ ਮੀਟਿੰਗ ਵਿੱਚ ਸਾਰੇ ਜਿਹੜੇ ਉਹਨਾਂ ਦੇ ਨਿੱਜੀ ਸੇਵਾਦਾਰ ਸੀਗੇ ਜਾਂ ਜਿੰਨੀ ਕੁ ਦਾਸ ਨੇ ਉਹਨਾਂ ਦੀ ਸੰਗਤ ਕਰਕੇ ਉਹਨਾਂ ਤੋਂ ਬਹੁਤ ਵਾਰੀ ਸੁਣਨ ਦਾ ਮੌਕਾ ਮਿਲਿਆ, ਸਾਰੀ ਮੀਟਿੰਗ 'ਚ ਵਿਚਾਰ ਵਟਾਂਦਰਾ ਹੋਇਆ। ਡਿਸੀਜਨ ਸਾਰਿਆਂ ਦਾ ਇਹ ਹੋਇਆ ਕਿ ਆਪਾਂ ਜੋ ਉਹਨਾਂ ਦੀ ਸੋਚ ਸੀਗੀ, ਉਹਨਾਂ ਦੀ ਸੋਚ ਨੂੰ ਅੱਗੇ ਅਪਣਾਇਆ ਜਾਵੇ ਕਿ ਜੇ ਆਪਾਂ ਹੁਣ ਅੱਜ ਤੋਂ ਇਹ ਰੀਤ ਪਾਵਾਂਗੇ ਤਾਂ ਸਾਡੀ ਸੰਪਰਦਾ 'ਚ, ਸਾਡੀਆਂ ਸੰਸਥਾਵਾਂ 'ਚ ਅੱਗੇ ਚੱਲੂਗੀ ਵੀ ਉਹਨਾਂ ਦੇ ਸਰੀਰ ਦਾ ਜਲ ਪ੍ਰਵਾਹ ਕਰਨ ਦੀ ਬਜਾਏ ਅੰਤਿਮ ਸੰਸਕਾਰ ਹੈ ਜਿਹੜਾ ਉਹ ਰਾੜਾ ਸਾਹਿਬ ਹੀ ਕੀਤਾ ਜਾਵੇ। ਦੂਸਰਾ, ਕਿਸੇ ਵੀ ਪ੍ਰਾਣੀ ਦੇ ਜਾਣ ਤੋਂ ਜਾਣ ਬਾਅਦ ਇਹ ਗੱਲ ਦਾ ਸਖਤ ਵਿਰੋਧ ਕਰਦੇ ਸੀ ਕਿ ਕਿਸੇ ਦੀ ਕੋਈ ਯਾਦਗਾਰ ਨਹੀਂ। ਇਹ ਵੀ ਅੱਜ ਦੀ ਮੀਟਿੰਗ ਵਿੱਚ ਡਿਸੀਜਨ ਹੋਇਆ ਕਿ ਉਹਨਾਂ ਦੀ ਕੋਈ ਯਾਦਗਾਰ ਨਹੀਂ, ਜਿਵੇਂ ਕੋਈ ਅੰਗੀਠੇ ਤੇ ਬਣਾਤੀ, ਕੋਈ ਹੋਰ ਬਣਾਤੀ, ਕੋਈ ਅੰਗੀਠਾ ਸਾਹਿਬ ਬਣਾਤਾ, ਵੀ ਇੱਦਾਂ ਦੀ ਕੋਈ ਯਾਦਗਾਰ ਸਾਡੇ ਸਥਾਨ ਵੱਲੋਂ ਨਹੀਂ ਬਣਾਈ ਜਾਵੇ, ਕਿਉਂਕਿ ਇਹ ਜਿਹੜੀ ਸਾਰੀ ਯਾਦਗਾਰ ਆਪਾਂ ਦੇਖ ਰਹੇ ਹਾਂ, ਚਾਹੇ ਗੁਰੂ ਘਰ ਦਾ ਐਡਾ ਵੱਡਾ ਪ੍ਰਬੰਧ ਹੈ, ਹੌਸਪੀਟਲ ਹੈ, ਸਕੂਲ ਹੈ, ਹੋਰ ਸਾਡੇ ਕਿੰਨੇ ਅਦਾਰੇ ਨੇ, ਕਿੰਨੇ ਗੁਰੂ ਘਰ, ਇਹ ਸਾਡੇ ਮਹਾਂਪੁਰਸ਼ਾਂ ਦੀ, ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਦੀ, ਸੰਤ ਬਾਬਾ ਕ੍ਰਿਸ਼ਨ ਸਿੰਘ ਮਹਾਰਾਜ ਦੀ, ਸੰਤ ਬਾਬਾ ਤੇਜਾ ਸਿੰਘ ਮਹਾਰਾਜ ਦੀ ਔਰ ਸੰਤ ਬਾਬਾ ਬਚਿੱਤਰ ਸਿੰਘ ਮਹਾਰਾਜ ਦੀ, ਇਹ ਸਾਰਾ ਕੁਛ ਸੰਗਤਾਂ ਵਾਸਤੇ ਇੱਕ ਯਾਦ ਹੈ। ਇਹ ਤੋਂ ਵੱਡੀ ਯਾਦ ਕੀ ਹੋ ਸਕਦੀ ਹੈ? ਇਸ ਕਰਕੇ ਫੈਸਲਾ ਕੀਤਾ ਕਿ ਉਹਨਾਂ ਦੀ ਕੋਈ ਯਾਦਗਾਰ ਨਹੀਂ ਬਣਾਈ ਜਾਊਗੀ। ਜੋ ਸਾਡੀ ਰਹਿਤ ਮਰਜ਼ਾਦਾ, ਗੁਰ ਮਰਜ਼ਾਦਾ ਅਨੁਸਾਰ ਕਰਨਾ ਚਾਹੀਦਾ ਹੈ, ਕਿਉਂਕਿ ਸਾਡੇ ਗੁਰੂ ਸਾਹਿਬਾਂ ਦੇ, ਹੋਰ ਸੰਪਰਦਾਵਾਂ ਦੇ ਮਹਾਂਪੁਰਖਾਂ ਦੇ ਸੰਸਕਾਰ ਵੀ ਆਪਾਂ ਸਾਰੇ ਦੇਖਦੇ ਹਾਂ ਕਿ ਕੀਤੇ ਜਾਂਦੇ ਨੇ। ਸਾਡੀ ਰਹਿਤ ਦੇ ਵਿੱਚ ਇਹ ਗੱਲ ਬਿਲਕੁਲ ਸਪਸ਼ਟ ਹੈ ਕਿ ਸੰਸਕਾਰ ਅਸੀਂ ਸਿੱਖ ਧਰਮ ਦੇ ਅਨੁਸਾਰ ਕਰਦੇ ਹਾਂ। ਉਹ ਗੱਲ ਦਾ ਫੈਸਲਾ ਸਾਰਿਆਂ ਰਲ ਕੇ ਕੀਤਾ ਕਿ ਸੰਸਕਾਰ ਕੀਤਾ ਜਾਵੇ। ਦੂਜਾ, ਸੰਸਕਾਰ ਦਾ ਜਿਹੜਾ ਸਮਾਂ ਹੈ, ਕਿਉਂਕਿ ਕੱਲ੍ਹ ਤਿੰਨ ਵਜੇ ਤੱਕ ਬਰਸ਼ੀ ਦੇ ਸਮਾਗਮ ਚੱਲਣੇ ਨੇ, ਅੱਗੇ ਸਤਾਈ ਤਰੀਕ ਆਉਂਦੀ ਹੈ। ਸਤਾਈ ਤਰੀਕ ਨੂੰ ਠੀਕ ਤਿੰਨ ਵਜੇ ਇਸੇ ਸਥਾਨ ਤੇ ਜਗ੍ਹਾ ਪ੍ਰਬੰਧਕਾਂ ਦੀ ਇੱਕ ਟੀਮ ਬਣਾਤੀ ਕਿ ਇਹ ਟੀਮ ਫੈਸਲਾ ਕਰੂ ਕਿਹੜੀ ਜਗ੍ਹਾ ਤੇ ਸੰਸਕਾਰ ਹੈ। ਇੱਥੇ ਹੀ ਨੇੜੇ ਤੇੜੇ ਜਿੱਥੇ ਜਗ੍ਹਾ ਸਿਲੈਕਟ ਕਰਨਗੇ। ਸਤਾਈ ਤਰੀਕ ਤਿੰਨ ਵਜੇ ਮਹਾਂਪੁਰਖਾਂ ਦੇ ਪਵਿੱਤਰ ਸਰੀਰ ਦਾ ਜਿਹੜਾ ਸੰਸਕਾਰ ਹੈ ਕੀਤਾ ਜਾਊਗਾ। ਅੱਗੇ ਅਠਾਈ ਤਰੀਕ ਨੂੰ ਸਵੇਰੇ ਨੌ ਵਜੇ ਜਿਹੜੀ ਅੰਗੀਠਾ ਸੰਭਾਲਣ ਦੀ ਰਸਮ ਹੈ, ਜਿਹਨੂੰ ਆਪਾਂ ਫੁੱਲਾਂ ਦੀ ਰਸਮ ਕਹਿੰਦੇ ਹਾਂ, ਉਹ ਅੰਗੀਠਾ ਸੰਭਾਲਣ ਦੀ ਰਸਮ ਦਾ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇੱਕ ਸੰਸਕਾਰ ਦੇ ਸਮੇਂ ਤੇ ਇੱਕ ਅੰਗੀਠਾ ਸੰਭਾਲਣ ਵੇਲੇ ਸਾਰੀਆਂ ਸੰਪਰਦਾਵਾਂ, ਸਾਰੇ ਮਹਾਂਪੁਰਸ਼, ਸਾਰੀਆਂ ਸੰਗਤਾਂ ਜਿੱਥੋਂ ਕਿਤੋਂ ਵੀ ਕਿਸੇ ਚੱਲ ਕੇ ਆਉਣਾ, ਉਹ ਕਿਰਪਾ ਕਰਕੇ ਸਮੇਂ ਸਿਰ ਆਉਣ ਦੀ ਖੇਚਲ ਕਰਨ। ਉਸ ਤੋਂ ਅੱਗੇ ਜੋ ਬਾਬਾ ਜੀ ਦੇ ਅਸਤ ਹੋਣਗੇ, ਉਹ ਇੱਥੋਂ ਅਸੀਂ ਇੱਕ ਕਾਫਲੇ ਦੇ ਰੂਪ ਵਿੱਚ, ਸੰਗਤ ਦੇ ਰੂਪ ਵਿੱਚ ਇਕੱਠੇ ਹੋ ਕੇ ਉਹ ਸਾਰੀ ਸੰਗਤ ਜਾ ਸਕਦੀ ਹੈ। ਅਸੀਂ ਬੱਸਾਂ ਦਾ ਪ੍ਰਬੰਧ ਵੀ ਸਾਡੇ ਕੋਲ ਚਾਲੀ ਤੇ ਪੰਜਾਹ ਬੱਸਾਂ ਦੇ ਕਰੀਬ ਹੈਗੀਆਂ ਸਕੂਲ ਦੀਆਂ, ਲੋੜ ਪਈ ਹੋਰ ਵੀ ਲਾ ਦਾਂਗੇ। ਉਹ ਅਸੀਂ ਸਾਰੀਆਂ ਬੱਸਾਂ ਸੰਗਤ ਦੀ ਸਹੂਲਤ ਵਾਸਤੇ ਲਾਵਾਂਗੇ ਔਰ ਬਾਕੀ ਆਪਣੀ ਗੱਡੀਆਂ ਰਾਹੀਂ ਕੋਈ ਜਾ ਸਕਦਾ। ਉਹ ਫਿਰ ਗਿਆਰਾਂ ਵਜੇ ਇਸੇ ਸਥਾਨ ਤੋਂ ਬਾਬਾ ਜੀ ਦੇ ਅਸਤ ਲੈ ਕੇ ਸ਼੍ਰੀ ਕੀਰਤਪੁਰ ਸਾਹਿਬ ਨੂੰ ਚਾਲੇ ਪੈ ਜਾਣਗੇ। ਉੱਥੇ ਜਾ ਕੇ ਉਹ ਅਸਤ ਜਲ ਪ੍ਰਵਾਹ ਕੀਰਤਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਕੀਤੇ ਜਾਣਗੇ। ਔਰ ਉੱਥੇ ਜਿਹੜਾ ਟਾਈਮ ਹੈ, ਮੈਂ ਸੰਗਤ ਨੂੰ ਬੇਨਤੀ ਕਰਦਾ, ਕਿਸੇ ਨੇ ਦਿੱਲੀ ਤੋਂ ਆਉਣਾ ਹੈ, ਕਿਸੇ ਨੇ ਵਿਦੇਸ਼ਾਂ ਤੋਂ ਆਉਣਾ ਹੈ, ਕਿਸੇ ਨੇ ਹੋਰ ਕਈ ਕੋਨਾਂ ਤੋਂ ਆਉਣਾ, ਕੋਈ ਲੇਟ ਹੋ ਜਾਂਦੇ ਨੇ। ਉੱਥੇ ਸਾਡਾ ਟਾਈਮ ਇੱਕ ਵਜੇ ਦਾ ਕਿ ਇੱਕ ਵਜੇ ਸੰਗਤ ਉੱਥੇ ਸਿੱਧੀ ਵੀ ਪਹੁੰਚ ਸਕਦੀ ਹੈ। ਉੱਥੇ ਲੰਗਰ ਪਾਣੀ ਦੇ ਪ੍ਰਬੰਧ ਸਾਰੇ ਹੋਰ ਉਹ ਪਹਿਲਾਂ ਹੀ ਸਾਰਾ ਕੁਛ ਕਰ ਦਿੱਤਾ ਜਾਊਗਾ। ਇੱਕ ਵਜੇ ਸੰਗਤ ਉੱਥੇ ਪਹੁੰਚ ਸਕਦੀ ਹੈ, ਜਾਂ ਜਿਨ੍ਹਾਂ ਨੇ ਇੱਥੋਂ ਯਾਤਰਾ ਦੇ ਨਾਲ ਜਾਣਾ ਤਾਂ ਗਿਆਰਾਂ ਵਜੇ ਤੋਂ ਪਹਿਲਾਂ ਉੱਥੇ ਆ ਕੇ ਸ਼ਾਮਲ ਹੋ ਸਕਦੇ। ਉਸ ਤੋਂ ਅਗਲੀ ਬੇਨਤੀ, ਜਿਹੜਾ ਉਹਨਾਂ ਦਾ ਦੁਸਹਿਰੇ ਦਾ ਸਮਾਗਮ, ਉਹ ਵੀ ਅੱਜ ਦੀ ਮੀਟਿੰਗ ਵਿੱਚ ਫੈਸਲਾ ਹੋ ਚੁੱਕਿਆ ਕਿ ਆਉਣ ਵਾਲੀ ਤਿੰਨ ਤਰੀਕ ਦਿਨ ਬੁੱਧਵਾਰ ਨੂੰ ਉਹਨਾਂ ਦਾ ਦੁਸਹਿਰੇ ਦਾ ਸਮਾਗਮ ਇਸੇ ਸਥਾਨ ਤੇ ਗੁਰੂ ਘਰ ਵਿੱਚ ਕੀਤਾ ਜਾਊਗਾ। ਰੱਖੇ ਪਾਠਾਂ ਦੇ ਭੋਗ ਪਾਏ ਜਾਣ ਔਰ ਸ਼ਰਧਾਂਜਲੀ ਸਮਾਗਮ ਹੋਵੇਗਾ। ਜਿੱਥੇ ਸੰਗਤਾਂ ਵੱਡੀ ਗਿਣਤੀ ਚ ਆਉਣਗੀਆਂ, ਉੱਥੇ ਪੰਥ ਦੀਆਂ ਵੱਡੀਆਂ ਹਸਤੀਆਂ, ਪੰਥ ਦੇ ਆਗੂ, ਧਾਰਮਿਕ ਸ਼ਖਸੀਅਤਾਂ ਜਾਂ ਹੋਰ ਰਾਜਨੀਤਿਕ ਆਗੂ ਵੀ, ਸਭ ਨੂੰ ਖੁੱਲ੍ਹੀ ਛੁੱਟੀ ਹੈ, ਕਿਉਂਕਿ ਅਜਿਹੇ ਦੁੱਖ ਦੇ ਵਿੱਚ ਹਰ ਇੱਕ ਬੰਦਾ ਆਉਣ ਦੀ ਕੋਸ਼ਿਸ਼ ਕਰਦਾ। ਮੈਂ ਸਭ ਨੂੰ ਬੇਨਤੀ ਕਰਦਾ ਕਿ ਸਾਰਿਆਂ ਨੂੰ ਐਸੀ ਜਿਹੜੀ ਪਵਿੱਤਰ ਰੂਹ ਉਹਨਾਂ ਮਹਾਂਪੁਰਸ਼ਾਂ ਦੀ, ਜਿਨ੍ਹਾਂ ਨੇ ਆਪਣੇ ਵਾਸਤੇ ਕੁਛ ਨਹੀਂ ਬਣਾਇਆ, ਸੰਗਤਾਂ ਵਾਸਤੇ, ਪੰਥ ਵਾਸਤੇ, ਸਿੱਖੀ ਵਾਸਤੇ ਬਹੁਤ ਕੁਛ ਬਣਾ ਕੇ ਦਿੱਤਾ, ਸਾਨੂੰ ਸਾਰਿਆਂ ਨੂੰ ਉਹਨਾਂ ਦੇ ਸੰਸਕਾਰ ਤੇ ਔਰ ਅੰਗੀਠਾ ਸਵਾਰਨ ਵੇਲੇ ਉਹਨਾਂ ਦੇ ਦੁਸਹਿਰੇ ਦੇ ਸਮਾਗਮ ਤੇ ਸ਼ਾਮਲ ਹੋਣਾ ਚਾਹੀਦਾ। ਉਹ ਨੌ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਉਸ ਸ਼ਤਾਬਦੀ ਸਮਾਗਮ ਇੱਕ ਵਜੇ ਰੱਖੇ ਸ਼੍ਰੀ ਸਹਿਜ ਪਾਠ ਦੇ ਭੋਗ ਪੈ ਜਾਣ ਔਰ ਸ਼ਤਾਬਦੀ ਸਮਾਗਮ ਸਾਰਾ।
ਬਾਕੀ ਸੰਗਤ ਲਈ ਜਿਹੜੇ ਆ ਅੰਤਿਮ ਦਰਸ਼ਨਾਂ ਦਾ ਪਈ ਹੈ, ਕਦੋਂ ਸੰਗਤ ਕਰ ਸਕਦੀ ਹੈ? ਪਹਿਲਾਂ ਜੀ ਰੱਖਿਆ ਗਿਆ ਜੀ।
ਉਹ ਜਿਸ ਤਰ੍ਹਾਂ ਸਵੇਰੇ ਅਸੀਂ ਜਦੋਂ ਪੰਜ ਵਜੇ ਮਹਾਂਪੁਰਸ਼ਾਂ ਸਰੀਰ ਬਾਹਰ ਲੈ ਕੇ ਆਏ, ਇਸ਼ਨਾਨ ਕਰਾਉਣ ਤੋਂ ਬਾਅਦ ਪਹਿਲਾਂ ਭੋਰਾ ਸਾਹਿਬ ਵੱਡੇ ਮਹਾਂਪੁਰਸ਼ਾਂ ਸਥਾਨ ਤੇ ਸਾਰੇ ਜਾ ਕੇ ਨਾਲ ਨਮਸਕਾਰ ਕਰਕੇ ਆਏ। ਫਿਰ ਉਹਨਾਂ ਦਾ ਸਰੀਰ ਛੋਟੇ ਮਹਾਰਾਜ ਦੇ ਭੋਰਾ ਸਾਹਿਬ ਤੇ ਜਾਇਆ ਗਿਆ, ਉੱਥੇ ਜਾ ਕੇ ਨਮਸਕਾਰ ਕਰਕੇ ਦਰਸ਼ਨ ਕਰਕੇ ਆਏ। ਫਿਰ ਦਰਬਾਰ ਸਾਹਿਬ ਅੱਗੇ ਲਿਆ ਕੇ, ਕਿਉਂਕਿ ਦਰਬਾਰ ਸਾਹਿਬ ਦੇ ਅੰਦਰ ਤਾਂ ਆਪਾਂ ਸਰੀਰ ਜਾ ਨਹੀਂ ਸਕਦੇ ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੁੰਦਾ। ਫਿਰ ਬਾਹਰ ਉਹਨਾਂ ਦਾ ਸਰੀਰ ਅੱਗੇ ਪੰਜ ਵਜੇ ਤੋਂ ਲੈ ਕੇ ਅੱਠ ਵਜੇ ਤੱਕ, ਸਵਾ ਅੱਠ ਵਜੇ ਤੱਕ ਉੱਥੇ ਸੰਗਤ ਨੂੰ ਦਰਸ਼ਨ ਕਰਾਏ ਗਏ, ਕਿਉਂਕਿ ਉਸ ਟਾਈਮ ਵੀ ਸੰਗਤ ਦਾ ਬਹੁਤ ਭਾਰੀ ਇਕੱਠ ਸੀਗਾ। ਔਰ ਸਵਾ ਕੁ ਅੱਠ ਵਜੇ ਅਸੀਂ ਫਿਰ ਜਿਹੜਾ ਸਰੀਰ ਸੀ ਬਾਬਾ ਜੀ ਦਾ, ਉਹ ਇਹ ਜਿਹੜਾ ਤੁਹਾਡਾ ਪੁਰਾਣਾ ਦੀਵਾਨ ਹਾਲ ਆ ਵੱਡੇ ਮਹਾਂਪੁਰਸ਼ਾਂ ਵੇਲੇ ਦਾ, ਉੱਥੇ ਫਿਰ ਲਿਆ ਕੇ ਸਰੀਰ ਸੰਗਤ ਦੇ ਦਰਸ਼ਨ ਵਾਸਤੇ ਬਾਬਾ ਜੀ ਦਾ ਰੱਖਿਆ। ਅੱਜ ਸਾਰਾ ਦਿਨ ਦਰਸ਼ਨ ਕਰਾਏ ਜਾਣਗੇ, ਸਾਰੀ ਰਾਤ ਉੱਥੇ ਦਰਸ਼ਨ ਕਰਾਏ ਜਾਣਗੇ। ਕੱਲ੍ਹ ਨੂੰ ਸਾਰਾ ਦਿਨ, ਕੱਲ੍ਹ ਦੀ ਸਾਰੀ ਰਾਤ, ਪਰਸੋਂ ਨੂੰ ਦੋ ਵਜੇ ਤੱਕ, ਸਤਾਈ ਤਰੀਕ ਨੂੰ ਦੋ ਵਜੇ ਤੱਕ ਸੰਗਤ ਨੂੰ ਦਰਸ਼ਨ ਕਰਾਏ ਜਾਣਗੇ। ਦੋ ਤੋਂ ਲੈ ਕੇ ਢਾਈ ਵਜੇ ਦੇ ਵਿੱਚ ਅਸੀਂ ਉੱਥੋਂ ਚਾਲੇ ਪਾਉਣ ਦਾ ਜਿਹੜਾ ਅਗਲਾ ਸੰਸਕਾਰ ਹੈ। ਤੋ ਕੋਈ ਵੀ ਇਹੋ ਜਿਹੀ ਮਨਾਹੀ ਨਹੀਂ ਕਿ ਸੰਗਤ ਜਿਹੜਾ ਦਰਸ਼ਨ ਕਰਨਾ ਹੈ, ਕਿਸੇ ਦੇ ਮਨ 'ਚ ਭਾਵਨਾ ਆ ਕੇ ਕਿਸੇ ਨੇ ਲੋਈ ਪਾਉਣੀ ਹੈ, ਕਿਸੇ ਨੇ ਬਸਤਰ ਪਾਉਣਾ ਹੈ, ਕਿਸੇ ਨੇ ਦਰਸ਼ਨ ਕਰਨਾ ਹੈ, ਉਹ ਸੰਗਤ ਦਰਸ਼ਨ ਕਰ ਸਕਦਾ। ਇਸ ਦੇ ਨਾਲ ਹੀ ਮੈਂ ਤੁਹਾਡੇ ਸਾਰਿਆਂ ਤੋਂ ਇੱਕ ਚੰਗੇ ਸਹਿਯੋਗ ਦੀ ਮੰਗ ਵੀ ਕਰਦਾ। ਮੈਨੂੰ ਆਸ ਹੈ ਕਿ ਤੁਸੀਂ ਸਾਰੀ ਪ੍ਰੈਸ ਪਹਿਲਾਂ ਵੀ ਸਹਿਯੋਗ ਦਿੰਦੇ ਰਹੇ, ਹੁਣ ਵੀ ਦਿਓਗੇ, ਔਰ ਸਾਨੂੰ ਸਾਰਿਆਂ ਨੂੰ ਇਹਦੇ ਵਿੱਚ ਸ਼ਾਮਲ ਹੋਣਾ ਚਾਹੀਦਾ। ਭੁੱਲਾਂ ਚੁੱਕਾਂ ਦੀ ਵਾਹਿਗੁਰੂ ਜੀ ਕਾ ਖਾਲਸਾ।
ਬਰਸੀ ਸਮਾਗਮ।